ਗੁਰਦਾਸਪੁਰ ਦੇ ਦੀਨਾਨਗਰ ਕਸਬੇ ਦੇ ਬਹਿਰਾਮਪੁਰ ਦਾ ਰਹਿਣ ਵਾਲਾ ਇੱਕ ਨੌਜਵਾਨ, ਜੋ ਕਿ ਆਪਣੇ ਦੋਸਤਾਂ ਦੇ ਨਾਲ ਦੀਨਾਨਗਰ ਤੋਂ ਬਹਿਰਾਮਪੁਰ ਵਾਪਸ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਇੱਕ ਓਵਰਲੋਡ ਵਾਹਨ ਦੀ ਚਪੇਟ ਦੇ ਵਿੱਚ ਆ ਗਿਆ। ਦੱਸਿਆ ਜਾ ਰਿਹਾ ਹੈ ਕਿ ਇੱਥੇ ਗੱਡੀ ਦੇ ਨਾਲ ਟਰੋਲੀ ਦੇ ਵਿੱਚ ਇੱਕ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ ਤੇ ਇੱਕ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ। ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਜਿਸ ਦੀ ਮੌਕੇ ਤੇ ਜਾਨ ਗਈ ਹੈ, ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ ਤੇ ਇੱਕ ਛੋਟੀ ਭੈਣ ਵੀ ਸੀ। ਪਰਿਵਾਰ ਦਾ ਇਸ ਵੇਲੇ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਇਹਨਾਂ ਕਸਬਿਆਂ ਦੇ ਵਿੱਚ ਪੈਸੇ ਬਚਾਉਣ ਦੇ ਲਈ ਟਰਾਲੀਆਂ ਨੂੰ ਲਗਾਤਾਰ ਹੀ ਲਿਆਇਆ ਜਾਂਦਾ ਹੈ ਤੇ ਟਰਾਲੀਆਂ ਸੜਕ ਤੇ ਲੋਕਾਂ ਦਾ ਕਾਲ ਬਣ ਰਹੀਆਂ ਨੇ। ਇਸ ਦੇ ਕਾਰਨ ਕਈ ਵਾਰ ਸੜਕੀ ਹਾਦਸੇ ਹੋ ਚੁੱਕੇ ਨੇ। ਹੁਣ ਸਰਦੀ ਦਾ ਮੌਸਮ ਸ਼ੁਰੂ ਹੋਣ ਵਾਲਾ ਹੈ ਤੇ ਕੋਹਰੇ ਦੇ ਵਿੱਚ ਟਰਾਲੀਆਂ ਨਜ਼ਰ ਨਹੀਂ ਆਉਂਦੀਆਂ ਤੇ ਵੱਡੇ ਹਾਦਸੇ ਵਾਪਰਦੇ ਨੇ। ਪੁਲਿਸ ਪ੍ਰਸ਼ਾਸਨ ਨੂੰ ਇਸ ਵੱਲ ਹਾਲਾਂਕਿ ਲੋਕਾਂ ਦਾ ਕਹਿਣਾ ਹੈ ਕਿ ਧਿਆਨ ਦੇਣਾ ਚਾਹੀਦਾ ਹੈ, ਪਰ ਧਿਆਨ ਨਹੀਂ ਦਿੱਤਾ ਜਾ ਰਿਹਾ। ਓਵਰਲੋਡ ਤੇ ਓਵਰ ਸਪੀਡ ਵਾਹਨਾਂ ਦੇ ਕਾਰਨ ਆਏ ਦਿਨ ਹੀ ਲੋਕਾਂ ਦੀਆਂ ਜਾਨਾਂ ਜਾ ਰਹੀਆਂ ਨੇ ਤੇ ਉਧਰ ਹੀ ਅਜਿਹੇ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ। ਪੈਸੇ ਬਚਾਉਣ ਦੇ ਲਈ ਟਰਾਲੀਆਂ ਖਰੀਦ ਕੇ ਲੋਕਾਂ ਦੀ ਜਾਨਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ।
ਮਿਲੀ ਇੱਕ ਵੀ ਮਤਲਬ ਅਹ, ਬਾਂਠਵਾਲ ਪਿੰਡ ਲਾਗੇ ਨਾ ਇੱਕ ਸਫਾਰੀ ਗੱਡੀ ਤੇ ਟਰੈਕਟਰ ਟਰਾਲੀ ਦਾ ਐਕਸੀਡੈਂਟ ਹੋਇਆ। ਇਹਦੇ 'ਚ ਅਹ, ਇੱਕ ਵਿੱਚ ਗੱਡੀ ਦੇ ਵਿੱਚ ਨਾ ਛੇ ਬੰਦੇ ਸਵਾਰ ਸੀਗੇ, ਜਿਹਦੇ 'ਚ ਇੱਕ ਬੰਦੇ ਦੀ ਡੈਥ ਹੋ ਗਈ ਮੌਕੇ ਤੇ ਤੇ ਇੱਕ ਬੰਦਾ ਜ਼ਖਮੀ ਹੋਇਆ, ਉਹਨੂੰ ਉੱਥੇ ਅਬਰੋਲ ਹਸਪਤਾਲ ਦਾਖਲ ਕਰਵਾਇਆ ਗਿਆ।
ਮਰਨ ਵਾਲੇ ਦਾ ਕੀ ਨਾਂ ਜੀ, ਜਿਹਦੀ ਡੈਥ ਹੋਈ ਹੈ?
ਮਰਨ ਵਾਲਾ ਨਾਮ ਗੁਰਦੀਪ ਸਿੰਘ ਨੇ।
ਕਿੱਥੋਂ ਦਾ ਰਹਿਣ ਵਾਲਾ ਸੀ?
ਇਹ ਬ੍ਰਹਮਪੁਰ ਦਾ ਰਹਿਣ ਵਾਲਾ।
ਤੇ ਜਿਹੜੇ ਕਾਰਨ ਜੀ ਕੀ ਦੱਸੇ ਜਾ ਰਹੇ ਆ, ਗੱਡੀ ਕਿੱਧਰੋਂ ਆ ਰਹੀ ਸੀ, ਟਰਾਲੀ ਕਿੱਧਰੋਂ ਜਾ ਰਹੀ ਸੀ?
ਇਹ ਗੱਡੀ ਜਿਹੜੀ ਨਾ ਇਹ ਆ ਰਹੀ ਦੀਨਾਨਗਰ ਵਾਲੀ ਸਾਈਡ ਤੋਂ ਆ ਰਹੀ ਤੇ ਇਹ ਟਰੈਕਟਰ ਟਰਾਲੀ ਇੱਧਰ ਦੀਨਾਨਗਰ ਪਾਸੇ ਨੂੰ ਜਾ ਰਹੀ ਤੇ ਉਹ ਇਹਨੇ ਟਰਾਲੀ ਦੇ ਉੱਤੇ, ਵੱਡੀ ਟਰਾਲੀ ਹੁੰਦੀ ਨਾ, ਉੱਤੇ ਗੱਠਾਂ ਲੱਦੀਆਂ ਸੀ ਪਰਾਲੀ ਵਾਲੀਆਂ। ਉਹ ਮਤਲਬ ਜਦੋਂ ਗੱਡੀ ਕ੍ਰਾਸ ਕਰਨ ਲੱਗੀ ਹੈ ਤੇ ਜਿਹੜੀ ਟਰਾਲੀ ਹੈ ਉਹ ਗੱਡੀ ਦੇ ਵਿੱਚ ਵੱਜ ਗਈ। ਟਰੈਕਟਰ ਲੰਘ ਗਿਆ, ਟਰਾਲੀ ਪਿੱਛੋਂ ਵੱਜ ਗਈ, ਉਹ ਐਂਗਲ ਵਿੱਚ ਵੱਜਾ ਤੇ ਉਹ ਨਾਲ ਉਹਨਾਂ ਉਹ ਹੋ ਗਿਆ।
ਸੋ ਜਿਹੜੀ ਡੈਥ ਹੋਈ ਹੈ, ਗੱਡੀ ਚਲਾ ਰਹੇ ਸੀ ਜਾਂ ਪਿੱਛੇ ਬੈਠੇ ਸੀ?
ਹਾਂਜੀ, ਇਹ ਡਰਾਈਵਰ ਚਲਾ ਰਿਹਾ ਸੀਗਾ ਜੀ।
ਟਰਾਲੀ ਚਾਲਕ ਫਾ- ਫਰਾਰ ਹੋ ਗਿਆ ਜੀ ਮੌਕੇ ਤੋਂ?
ਇਹ ਮੌਕੇ ਤੋਂ ਫਰਾਰ ਹੋ ਗਿਆ ਸੀ ਉਦੋਂ, ਪਰ ਹੁਣ ਉਹਦਾ ਪਤਾ ਲੱਗ ਗਿਆ ਵੀ ਇਹ ਬੰਦਾ ਹੈਗਾ ਸੁਲਤਾਨੀ ਦਾ ਹੈ।
ਅੱਛਾ, ਕੋਈ ਮਾਮਲਾ ਦਰਜ ਹੋ ਗਿਆ ਜੀ?
ਹਾਂ, ਮਾਮਲਾ ਦਰਜ, ਬਿਆਨ ਲਿਖਾ ਰਹੇ ਉਹਨਾਂ ਦੇ, ਦਰਜ ਕਰ ਰਹੇ ਦਰਜ।
ਜਿਹੜਾ ਟਰਾਲੀ ਦਾ ਵਧਿਆ ਹੋਇਆ ਲੋਹੇ ਦਾ ਐਂਗਲ ਸੀ, ਉਹ ਅਜੇ ਵੀ ਗੱਡੀ ਦੇ ਵਿੱਚ ਮੌਜੂਦ ਹੈ। ਤੁਸੀਂ ਦੇਖੀ ਹੈ ਜੀ ਗੱਡੀ ਉੱਥੇ ਜਾ ਕੇ?
ਹਾਂਜੀ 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 ਉਹ ਇੱਥੇ ਫਸਿਆ ਪਿਆ ਐਂਗਲ।
ਉਹ ਅਜੇ ਵੀ, ਮਤਲਬ ਮੇਨ ਕਾਰਨ ਜਿਹੜਾ ਉਹ ਟਰਾਲੀ ਦੇ ਨਾਲ ਟਕਰਾਉਣ ਦੀ ਹੀ ਮੌਤ ਹੋਈ ਹੈ।
ਟਰਾਲੀ ਨਾਲ, ਹਾਂਜੀ ਹਾਂਜੀ, ਟਕਰਾਉਣ ਨਾਲ ਨਾ ਜਿਹੜਾ ਐਂਗਲ ਗੱਡੀ ਦਾ ਵੱਜਾ, ਟਰਾਲੀ ਦਾ ਐਂਗਲ ਵੱਜਾ ਗੱਡੀ ਦੇ ਵਿੱਚ, ਉਹਦੇ ਨਾਲ ਮਤਲਬ ਜਿਹੜੇ ਹੋਏ ਐਕਸੀਡੈਂਟ।
ਠੀਕ ਹੈ ਜੀ।
ਸੋ ਜਿਹੜੀ ਓਵਰਲੋਡਿੰਗ ਹੈ ਟਰਾਲੀ ਦੀ, ਇਹਨਾਂ ਤੇ ਕੀ ਕਾਰਵਾਈ ਜਿਹੜੀ ਕੀਤੀ ਜਾ ਰਹੀ ਹੈ?
ਇਹ ਦੇਖੋ, ਜਿਹੜਾ ਸਾਡੇ ਧਿਆਨ 'ਚ ਕੋਈ ਆਉਂਦਾ ਤੇ ਜੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਆ ਤੇ ਜੇ ਹੁਣ ਕਾਰਵਾਈ ਕਰ ਰਹੇ ਆ ਜੋ ਬਣਦੀ ਇਹਨਾਂ ਦੇ ਖਿਲਾਫ।
ਧੰਨਵਾਦ ਜੀ।